ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਜੈ ਭੀਮ, ਜੈ ਭਾਰਤ। ਅਸੀਂ ਇਸ ਵੇਲੇ ਭੋਆ ਹਲਕੇ ਦੇ ਪਿੰਡ ਬਾਮਿਆਲ ਦੇ ਵਿੱਚ ਖੜੇ ਹਾਂ ਔਰ ਅੱਜ ਤੁਹਾਨੂੰ ਇੱਕ ਬਹੁਤ ਹੀ ਅਜੀਬ ਨਜ਼ਾਰਾ ਦੱਸਾਂਗੇ ਕਿ ਜਿਹੜੀ ਇੱਕ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਗਰੀਬਾਂ ਦੇ ਵਾਸਤੇ ਕਮਿਊਨਿਟੀ ਹਾਲ ਬਣਿਆ ਹੋਇਆ ਹੈ।
ਬਾਮਿਆਲ ਕਾਲਾ ਜਾ।
ਇਹ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਥੋੜਾ
ਠੀਕ।
ਇੱਧਰ ਫੋਕਸ ਕਰਨਾ ਇਹ ਤਰਫ।
ਠੀਕ ਹੈ।
ਔਰ ਇਹਦੇ ਹਾਲਾਤ ਜਿਹੜੇ ਆ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਸੁੰਦਰ ਹਾਲਾਤ ਜਿਹੜੇ ਬਣੇ ਹੋਏ ਨੇ। ਔਰ ਜਨਤਾ ਦੇ ਟੈਕਸ ਤੋਂ ਇਹ ਪੈਸਾ ਇਕੱਠਾ ਹੋ ਕੇ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਂਦਾ ਹੈ ਔਰ ਸਰਕਾਰ ਜਨਤਾ ਦੇ ਵਾਸਤੇ ਸਹੂਲਤਾਂ ਮੁਹੱਈਆ ਕਰਾਉਂਦੀ ਹੈ। ਉਸੇ ਸਿਲਸਿਲੇ ਦੇ ਵਿੱਚ ਇਹ ਲੱਖਾਂ ਰੁਪਏ ਦੇ ਨਾਲ ਕਮਿਊਨਿਟੀ ਹਾਲ ਕਾਫੀ ਸਮਾਂ ਪਹਿਲੇ ਬਣਿਆ ਸੀ ਔਰ ਇੱਥੇ ਗਰੀਬ ਪਰਿਵਾਰ ਆਪਣੇ ਬੱਚੀਆਂ ਦੇ ਵਿਆਹ ਸ਼ਾਦੀਆਂ 500 ਰੁਪਇਆ ਦੇ ਕੇ ਕਰਦੇ ਸੀ। ਲੇਕਿਨ ਇਸ ਤਰ੍ਹਾਂ ਦੇ ਅੱਜ ਹਾਲਾਤ ਬਣਦੇ ਹਨ ਕਿ ਇਹ ਕਮਿਊਨਿਟੀ ਹਾਲ ਤਲਾਬ ਦਾ ਰੂਪ ਧਾਰਨ ਕਰ ਚੁੱਕਾ ਹੈ ਔਰ ਨਾਲ ਹੀ ਨਾਲ ਇਹ ਪਬਲਿਕ ਪ੍ਰਾਪਰਟੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਹੈ। ਕੋਈ ਵੀ ਸਰਕਾਰ, ਸ਼ਾਸਨ, ਪ੍ਰਸ਼ਾਸਨ ਇਹ ਪ੍ਰਾਪਰਟੀ, ਪਬਲਿਕ ਪ੍ਰਾਪਰਟੀ ਦੀ ਤਰਫ ਧਿਆਨ ਨਹੀਂ ਦੇ ਰਿਹਾ। ਔਰ ਅਸੀਂ ਸ਼ਾਸਨ ਔਰ ਪ੍ਰਸ਼ਾਸਨ ਨੂੰ ਚੇਤਾਉਣਾ ਚਾਹੁੰਦੇ ਹਾਂ, ਆਗਾਹ ਕਰਨਾ ਚਾਹੁੰਦੇ ਹਾਂ ਕਿ ਇਹ ਜਨਤਾ ਦਾ ਪੈਸਾ, ਬੜੀ ਮੁਸ਼ਕਲ ਦੇ ਨਾਲ ਖੂਨ ਪਸੀਨੇ ਦਾ ਪੈਸਾ, ਉਹ ਤੁਸੀਂ ਇੱਥੇ ਲਗਾਇਆ, ਲੇਕਿਨ ਇਹਦੀ ਬਾਅਦ ਤੁਸੀਂ ਕੋਈ ਵੀ ਜਾਂਚ ਪੜਤਾਲ ਜਾਂ ਦੇਖਭਾਲ ਨਹੀਂ ਕਰਦੇ। ਅੱਜ ਇਹ ਮੰਜ਼ਰ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ। ਇਹ ਸਾਡੇ ਬਜ਼ੁਰਗ ਭੈਣਾਂ ਸਾਡੇ ਨਾਲ ਤੇ ਖੜੀਆਂ ਹਨ। ਇਹਨਾਂ ਤੋਂ ਵੀ ਅਸੀਂ ਪੁੱਛਿਆ ਕਿ ਇਹ ਤੁਹਾਡੇ ਇਸਤੇਮਾਲ ਦੇ ਵਿੱਚ ਆ ਰਿਹਾ ਕਿ ਨਹੀਂ ਆ ਰਿਹਾ। ਇਹ ਕਹਿ ਰਹੇ ਨੇ ਕਿ ਲਗਭਗ 15 ਸਾਲ ਤੋਂ ਇਹ ਕਮਿਊਨਿਟੀ ਹਾਲ ਬਿਲਕੁਲ ਸਾਡੇ ਇਸਤੇਮਾਲ ਦੇ ਵਿੱਚ ਨਹੀਂ ਆ ਰਿਹਾ। ਔਰ ਅਸੀਂ ਸਰਕਾਰ ਦੇ ਅੱਗੇ ਇਹ ਮੰਗ ਕਰਦੇ ਹਾਂ ਕਿ ਇਸ ਕਮਿਊਨਿਟੀ ਹਾਲ ਦੀ ਜ਼ਿੰਮੇਵਾਰੀ ਤੈਅ ਕੀਤੀ ਜਾਏ ਕਿ ਇਹ ਅਗਰ ਕਮਿਊਨਿਟੀ ਹਾਲ ਬਣਿਆ ਤਾਂ ਇਸ ਦੀ ਦੇਖਭਾਲ, ਇਸ ਦੀ ਮੇਨਟੇਨੈਂਸ ਕਰਨ ਵਾਸਤੇ ਕਿਹੜੀ ਏਜੰਸੀ ਜਿਹੜੀ ਆ ਤੁਸੀਂ ਜਿਹੜੀ ਲਗਾਈ ਹੈ। ਇਹ ਪਿੰਡ ਦੀ ਪੰਚਾਇਤ ਦੀ ਜ਼ਿੰਮੇਵਾਰੀ ਹੈ ਜਾਂ ਬਲਾਕ ਦੀ ਜ਼ਿੰਮੇਵਾਰੀ ਹੈ? ਇੱਥੇ ਅਗਰ ਤੁਸੀਂ ਦੇਖੋ ਤਾਂ ਇਹ ਨਾਲ ਹੀ ਜਿਹੜਾ ਵੀਡੀਓ ਬਲਾਕ ਹੈ, ਵੀਡੀਓ ਬਲਾਕ ਦੇ ਸਿਰ ਦੇ ਉੱਤੇ ਜਿਹੜਾ ਆ ਇਹ ਗੰਦ ਪਿਆ ਹੋਇਆ, ਲੇਕਿਨ ਵੀਡੀਓ ਸਾਹਿਬ ਵੀ ਜਿਹੜਾ ਆ ਇਹਦੇ ਉੱਤੇ ਅੱਜ ਤੱਕ ਕੋਈ ਕਿਸੇ ਪ੍ਰਕਾਰ ਦਾ ਸੰਗਿਆਨ ਨਹੀਂ ਲਿਆ। ਨਾਲ ਹੀ ਇਹ ਪੁਲਿਸ ਚੌਕੀ ਹੈ। ਜਿਸ ਪ੍ਰਕਾਰ ਇੱਥੇ ਗੰਦਾ ਪਾਣੀ ਖੜਾ ਹੋਇਆ, ਵੱਡਾ ਮੱਛਰ ਇੱਥੇ ਪੈਦਾ ਹੋ ਰਿਹਾ ਔਰ ਨਾਲ ਹੀ ਨਾਲ ਇਹ ਪੁਲਿਸ ਦੇ ਵਿੱਚ ਜੋ ਮੁਲਾਜ਼ਮ ਹੈ ਉਹਨਾਂ ਨੂੰ ਵੀ ਪ੍ਰਭਾਵਿਤ ਕਰ ਰਿਹਾ ਔਰ ਡੇਂਗੂ ਵੀ ਜਿਹੜਾ ਫੈਲ ਸਕਦਾ ਹੈ। ਔਰ ਦੋਹਰਾ ਨੁਕਸਾਨ ਹੋ ਰਿਹਾ। ਇੱਕ ਪਾਸੇ ਬਿਮਾਰੀ ਦਾ ਖਤਰਾ ਬਣ ਰਿਹਾ, ਦੂਸਰੇ ਪਾਸੇ ਪ੍ਰਾਪਰਟੀ ਦਾ ਨੁਕਸਾਨ ਹੋ ਰਿਹਾ। ਇਸ ਦੀ ਜ਼ਿੰਮੇਵਾਰੀ ਕੌਣ ਲਏਗੀ? ਇਹ ਜਨਤਾ ਨੂੰ ਬਾਰ-ਬਾਰ ਜਿਹੜਾ ਆ ਉਹ ਬੇਵਕੂਫ ਜਿਹੜੇ ਸ਼ਾਸਨ ਪ੍ਰਸ਼ਾਸਨ ਵਾਲੇ ਲੋਕ ਜਿਹੜੇ ਆ ਉਹ ਕਰ ਰਿਹਾ। ਇਸ ਕਰਕੇ ਅਸੀਂ ਜਨਤਾ ਨੂੰ ਵੀ ਜਿਹੜੇ ਆ ਆਗਾਹ ਕਰਨਾ ਚਾਹੁੰਦੇ ਹਾਂ ਕਿ ਜਨਤਾ ਜਦੋਂ ਤੱਕ ਜਾਗੇਗੀ ਨਹੀਂ, ਆਪਣੇ ਹੱਕਾਂ ਦੇ ਵਾਸਤੇ ਜਾਗਰੂਕ ਨਹੀਂ ਹੋਏਗੀ, ਤੇ ਤੁਹਾਡਾ ਇਹੀ ਹਾਲ ਹੋਏਗਾ। ਇਹ ਗਰੀਬਾਂ ਦੇ ਵਾਸਤੇ ਕਮਿਊਨਿਟੀ ਹਾਲ ਬਣਾਇਆ, ਲੇਕਿਨ ਗਰੀਬਾਂ ਨੂੰ ਇਸ ਵੇਲੇ ਕਿਸੇ ਵੀ ਪ੍ਰਕਾਰ ਦੀ ਸਹੂਲਤ ਇੱਥੇ ਨਹੀਂ ਮਿਲ ਰਹੀ ਹੈਗੀ। ਇਹ ਸਾਡੇ ਮਾਤਾ ਜੀ ਹੈਗੇ ਆ। ਮਾਤਾ ਜੀ, ਇਹ ਕਿੰਨਾ ਚਿਰ ਹੋ ਗਿਆ ਬਣਿਆ ਇਹ ਹਾਲ ਜਿਹੜਾ?
40 ਸਾਲ ਹੋ ਗਏ ਜੀ।
30-40 ਸਾਲ ਤੋਂ ਬਣਿਆ ਹੋਇਆ ਹੈ। ਔਰ ਕਿੰਨਾ ਚਿਰ ਇਹਦਾ ਜਿਹੜਾ ਲੋਕਾਂ ਨੇ ਇਸਤੇਮਾਲ ਕਿੰਨਾ ਚਿਰ ਕੀਤਾ?
ਇਹ ਸਾਨੂੰ ਤੇ ਇਹਦੇ ਬਾਰੇ ਇੰਨੀ ਜਾਣਕਾਰੀ ਨਹੀਂ ਹੈ, ਪਰ 15-20 ਸਾਲ ਤੋਂ ਬੰਦ ਜ਼ਰੂਰ ਦੇਖ ਰਹੇ ਹਾਂ।
15-20 ਸਾਲ ਤੋਂ ਬੰਦ ਪਿਆ ਹੈ। ਔਰ 15-20 ਸਾਲ ਤੋਂ ਪਿੰਡ ਦੇ ਵੀ ਕਿਸੇ ਨੇ ਵਿਅਕਤੀ ਨੇ ਜਿਹੜੇ ਧਿਆਨ ਨਹੀਂ ਸ਼ਾਸਨ ਪ੍ਰਸ਼ਾਸਨ ਵੱਲ ਦਿੱਤਾ ਕਿ ਇਹਨੂੰ ਜਿਹੜਾ ਹੈ ਰਿਪੇਅਰ ਕਰਕੇ ਇਹਨੂੰ ਦੁਬਾਰਾ ਚਾਲੂ ਕੀਤਾ ਜਾਏ?
ਨਹੀਂ, ਇਸ ਦੀ ਅਜੇ ਤੱਕ ਕੋਈ ਇਹ ਖਬਰ ਨਹੀਂ ਸੁਣੀ, ਨਾ ਟੀਵੀ ਮੋਬਾਈਲ ਵਿੱਚ, ਨਾ ਕਿਸੇ ਬੰਦੇ ਕੋਲ ਕੋਈ ਜ਼ਿਕਰ ਨਹੀਂ ਸੁਣਿਆ।
ਇੱਥੇ ਮੰਤਰੀ ਸਾਹਿਬ ਵੀ ਪਰਸੋਂ ਆਏ ਦੇ ਸੀ ਔਰ ਉਹਨਾਂ ਨੇ ਵੀ ਕੋਈ ਇਹਦਾ ਜਿਹੜਾ ਨਹੀਂ ਇਹਦੇ ਵੱਲ ਧਿਆਨ ਮਾਰਿਆ?
ਨਹੀਂ, ਇਹ ਤਾਂ ਕੋਈ ਗੱਲਬਾਤ ਨਹੀਂ ਉਹਨੇ ਕੀਤੀ। ਹੋਰ ਹੋਰ ਗੱਲਾਂ ਬਾਤਾਂ ਹੋਈਆਂ ਹੋਣਗੀਆਂ, ਪਰ ਇਹਦੇ ਬਾਰੇ ਕੋਈ ਗੱਲ ਨਹੀਂ।
ਹੈਲੋ ਦੋਸਤੋ, ਇਸ ਤੋਂ ਪਹਿਲਾਂ ਅਸੀਂ ਇੱਕ ਪਿੰਡ ਠੁੱਠੋਵਾਲ ਖਰਕੜੇ ਦਾ ਕਮਿਊਨਿਟੀ ਹਾਲ ਉਹ ਵੀ ਕਵਰ ਕਰ ਚੁੱਕੇ ਹਾਂ। ਉਹਦੇ ਵੀ ਇਸੇ ਪ੍ਰਕਾਰ ਦੇ ਹਾਲਤ ਹੈ ਔਰ ਬਹੁਤ ਸਾਰੇ ਕਮਿਊਨਿਟੀ ਹਾਲ ਸਾਡੀ ਜਿਹੜੀ ਨਿਗਾਹ ਦੇ ਵਿੱਚ ਹੈਗੇ ਆ। ਭਾਵ ਕਿ ਜਿੰਨੀ ਵੀ ਪਬਲਿਕ ਪ੍ਰਾਪਰਟੀ ਹੈਗੀ ਹੈ, ਜੋ ਜਨਤਾ ਦੇ ਖੂਨ ਪਸੀਨੇ ਦੇ ਨਾਲ ਬਣੀ ਹੈ, ਔਰ ਉਹਨਾਂ ਦੀ ਉਸ ਪ੍ਰਾਪਰਟੀ ਦੀ ਇੰਨੀ ਦੁਰਦਸ਼ਾ ਹੋ ਰਹੀ ਹੈ ਕਿ ਉਹ ਕਿਸੇ ਵੀ ਪ੍ਰਯੋਗ ਦੇ ਵਿੱਚ ਨਹੀਂ ਆ ਰਹੀ ਹੈ, ਕਿਸੇ ਵੀ ਪ੍ਰਕਾਰ ਦੇ ਨਾਲ ਜਨਤਾ ਨੂੰ ਉਹਦਾ ਲਾਭ ਜਿਹੜਾ ਉਹ ਨਹੀਂ ਮਿਲ ਰਿਹਾ। ਔਰ ਨਾ ਹੀ ਜੋ ਸ਼ਾਸਨ ਔਰ ਪ੍ਰਸ਼ਾਸਨ ਜਿਹੜਾ ਆ ਇਸ ਪ੍ਰਾਪਰਟੀ ਦੀ ਤਰਫ ਜਿਹੜੀ ਆ ਕੋਈ ਧਿਆਨ ਦੇ ਰਿਹਾ ਕਿ ਇਸ ਦੀ ਜਿਹੜੀ ਆ ਰਿਪੇਅਰ ਕੀਤੀ ਜਾਏ, ਇਸ ਦੀ ਦੇਖਭਾਲ ਕੀਤੀ ਜਾਏ। ਅਸੀਂ ਜਿਹੜੇ ਆ ਇਸ ਵੀਡੀਓ ਦੇ ਮਾਧਿਅਮ ਨਾਲ ਮਾਨਯੋਗ ਡੀਸੀ ਸਾਹਿਬ ਤੱਕ ਵੀ ਇਹ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿ ਡੀਸੀ ਸਾਹਿਬ, ਤੁਹਾਡਾ ਵੀ ਜਿਹੜੀ ਜ਼ਿੰਮੇਵਾਰੀ ਆ ਕਿ ਇਹ ਜਨਤਾ ਦੇ ਜਿਹੜਾ ਆ ਹਾਲ ਚਾਲ ਪੁੱਛਣਾ ਕਿ ਜਿਹੜੀਆਂ ਤੁਹਾਡੇ ਵਿਕਾਸ ਦੇ ਕੰਮ ਹੁੰਦੇ ਆ, ਉਹ ਬਾਕੀ ਜਿਹੜਾ ਔਨ ਗਰਾਊਂਡ ਉਹ ਕੰਮ ਕਰ ਰਿਹਾ ਕਿ ਨਹੀਂ ਕੰਮ ਕਰ ਰਿਹਾ। ਔਰ ਇਸੇ ਤਰ੍ਹਾਂ ਅਗਰ ਜਿਹੜਾ ਆ ਜਨਤਾ ਦਾ ਪੈਸਾ ਜਿਹੜਾ ਆ ਉਹ ਵੇਸਟ ਹੁੰਦਾ ਗਿਆ, ਤਾਂ ਫਿਰ ਇਹ ਦੇਸ਼ ਜਿਹੜਾ ਆ ਉਹ ਕਿਸ ਤਰ੍ਹਾਂ ਜਿਹੜਾ ਤਰੱਕੀ ਕਰੇਗਾ? ਔਰ ਇਸ ਪ੍ਰਕਾਰ ਜਿਹੜੇ ਆ ਇਹ ਬਹੁਤ ਹੀ ਸਾਨੂੰ ਤੇ ਬਹੁਤ ਅਫਸੋਸ ਲੱਗਾ ਆ ਕਿ ਇਹ ਹਾਲਾਤ ਦੇਖ ਕੇ, ਇਹ ਜਨਤਾ ਦਾ ਪੈਸਾ ਜਨਤਾ ਦੇ ਵਾਸਤੇ ਅਸੀਂ ਜਿਹੜਾ ਖਰਚ ਕਰਨਾ, ਅਗਰ ਜਨਤਾ ਨੂੰ ਲਾਭ ਹੀ ਨਹੀਂ ਮਿਲਦਾ ਤੇ ਫਿਰ ਸ਼ਾਸਨ ਪ੍ਰਸ਼ਾਸਨ ਨੂੰ ਵੀ ਜਿਹੜਾ ਹੈ ਇਹ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ। ਔਰ ਲੰਬੇ ਸਮੇਂ ਤੋਂ ਜਿਹੜਾ ਹੈ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ। ਉਹ ਜਿਸ ਤਰ੍ਹਾਂ ਕਹਿ ਰਹੇ ਕਿ 15-20 ਸਾਲ ਤੋਂ, 15-20 ਸਾਲ ਤੋਂ ਕਾਂਗਰਸ ਸਰਕਾਰ ਵੀ ਰਹੀ ਹੈ, ਅਕਾਲੀ ਭਾਰਤੀ ਜਨਤਾ ਪਾਰਟੀ ਵੀ ਰਹੀ ਹੈ, ਔਰ ਇਸ ਵੇਲੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿੱਚ 3.5 ਸਾਲ ਜਿਹੜੇ ਹੋ ਚੁੱਕੇ ਆ, ਉਹਨਾਂ ਦੀ ਨਿਗਾਹ ਦੇ ਵਿੱਚ ਵੀ ਇਹ ਪ੍ਰੋਬਲਮ ਜਿਹੜੀ ਅਜੇ ਤੱਕ ਨਹੀਂ ਆਈ। ਔਰ ਗਰੀਬ ਲੋਕ ਹੈ, ਇਹ ਇੰਨਾ ਪੈਸਾ ਖਰਚ ਕਰਕੇ ਵੱਡੇ ਵੱਡੇ ਪੈਲਸ ਨਹੀਂ ਕਰ ਸਕਦੇ। ਔਰ ਸਰਕਾਰ ਨੇ ਅਗਰ ਉਹਨਾਂ ਦੀ ਸਹੂਲਤ ਦੇ ਵਾਸਤੇ ਇਹ ਪੈਲਸ ਬਣਾਇਆ ਹੈ, ਤੇ ਇਹਦੀ ਜਿਹੜੀ ਆ ਦੁਬਾਰਾ ਜਿਹੜੀ ਤੁਰੰਤ ਜਿਹੜੀ ਹੈ ਮੁਰੰਮਤ ਕਰਕੇ, ਇਹਦੀ ਰਿਪੇਅਰ ਕਰਕੇ ਇਹਨੂੰ ਚਾਲੂ ਕੀਤਾ ਜਾਏ ਤਾਂ ਕਿ ਲੋਕਾਂ ਨੂੰ ਜਿਹੜੀ ਹੈ ਰਾਹਤ ਮਿਲ ਸਕੇ। ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਇੱਕ ਵਿੱਚ ਇਹ ਹੈ ਕਿ ਅਸੀਂ ਇੱਥੇ ਬਰਸਾਤ ਦਾ ਟਾਈਮ ਹੈ ਕਿ ਇਸ ਕਰਕੇ ਵਿਹਲਾ ਪਾਣੀ, ਇਹਦੇ ਬਾਵਜੂਦ ਵੀ ਇਸੇ ਤਰ੍ਹਾਂ ਦਾ ਹਾਲ ਹੁੰਦਾ ਹੈ। ਜੇ ਮੰਨ ਲਓ ਸੋਚੀਏ ਕਿ ਬਰਸਾਤ ਦੇ ਕਰਕੇ ਇਹ ਘੱਟ ਪਿਆ, ਵੈਸੇ ਵੀ ਇਹ ਪਾਣੀ ਰਹਿੰਦਾ ਹੈ ਤਕਰੀਬਨ ਤਕਰੀਬਨ ਇਹੀ ਹਾਲ ਰਹਿੰਦਾ ਸੀ ਯਾਨੀ ਕਿ
ਪਾਣੀ ਇੱਥੇ ਸੁੱਕਦਾ ਹੀ ਨਹੀਂ 12 ਮਹੀਨੇ ਤੇ ਫਿਰ।